ਜੈ ਸ੍ਰੀ ਬਾਬਾ ਲਾਲ ਜੀ, ਜੈ ਬਾਬਾ ਲਾਲ ਜੀ ਕੀ। ਸਾਰੀਆਂ ਸੰਗਤਾਂ ਨੂੰ DPC Punjabi ਦੇ ਉੱਤੇ ਅਸੀਂ ਜੀ ਆਇਆਂ ਕਹਿੰਦੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹਰ ਮਹੀਨੇ ਸੀਤਾਰਾਮ ਪੈਟਰੋਲ ਪੰਪ ਗੁਰਦਾਸਪੁਰ ਤੋਂ ਫਰੀ ਬੱਸ ਸੇਵਾ ਜਿਹੜੀ ਹੈ ਧਿਆਨਪੁਰ ਦੇ ਲਈ ਚੱਲਦੀ ਹੈ। ਹਰ ਦੂਜ ਤੇ, ਹਰ ਮਹੀਨੇ ਦੀ ਦੂਜ ਤੇ ਦੂਜ ਵਾਲੇ ਦਿਨ ਜਿਹੜਾ ਆ ਬੱਸ ਜਿਹੜੀ ਹੈ ਚੱਲਦੀ ਹੈ ਸੀਤਾਰਾਮ ਪੈਟਰੋਲ ਪੰਪ ਤੋਂ। ਸੀਤਾਰਾਮ ਪੈਟਰੋਲ ਪੰਪ ਗੁਰਦਾਸਪੁਰ ਤੋਂ ਜਿਹੜੀ ਹੈ ਇਹ ਬੱਸ ਚੱਲ ਕੇ ਪਹੁੰਚਦੀ ਹੈ ਧਿਆਨਪੁਰ ਬਾਬਾ ਲਾਲ ਜੀ ਦੇ ਦਰਸ਼ਨਾਂ ਦੇ ਲਈ। ਬਹੁਤ ਸਾਰੀ ਸੰਗਤ ਜਿਹੜੀ ਹੈ ਤੁਸੀਂ ਦੇਖਦੇ ਪਏ ਹੋ ਵੀ ਇਸ ਟਾਈਮ ਬੱਸ ਜਿਹੜੀ ਹੈ ਪੂਰੀ ਤਰ੍ਹਾਂ ਭਰ ਚੁੱਕੀ ਹੈ ਤੇ ਸੰਗਤਾਂ ਜਿਹੜੀਆਂ ਨੇ ਪੂਰੀ ਤਰ੍ਹਾਂ ਬੱਸ ਦੇ ਵਿੱਚ ਬੈਠ ਚੁੱਕੀਆਂ ਨੇ। ਬਹੁਤ ਜ਼ਿਆਦਾ ਸੰਗਤਾਂ ਜਿਹੜੀਆਂ ਨੇ ਇੱਥੋਂ ਧਿਆਨਪੁਰ ਦੇ ਲਈ ਬਾਬਾ ਜੀ ਦੇ ਦਰਸ਼ਨ ਕਰਨ ਦੇ ਲਈ ਪਹੁੰਚਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਬੱਸ ਆ ਇਹ ਬਿਲਕੁਲ ਫ੍ਰੀ ਜਾਂਦੀ ਹੈ। ਹਰ ਜਿਹੜੀ ਸੰਗਤ ਦੇ ਵਿੱਚ ਜਿੰਨੇ ਵੀ ਜੀ ਜਾਂਦੇ ਨੇ ਸਾਰੇ ਬਿਲਕੁਲ ਫ੍ਰੀ ਜਾਂਦੇ ਨੇ। ਫਿਰ ਤੁਸੀਂ ਸੋਚਦੇ ਹੋਵੋਗੇ ਵੀ ਇਹ ਬੱਸ ਦਾ ਭਾੜਾ ਕਿਰਾਇਆ ਕੌਣ ਦਿੰਦਾ ਹੈ? ਤੁਹਾਨੂੰ ਦੱਸ ਦਈਏ ਕਿ ਸੰਗਤਾਂ ਨੇ ਜਿਹੜੀਆਂ ਬਾਬਾ ਜੀ ਦੀਆਂ ਜਿਹੜੀਆਂ ਸੰਗਤਾਂ ਨੇ, ਜਦੋਂ ਉਹਨਾਂ ਦੇ ਘਰ ਦੇ ਵਿੱਚ ਕੋਈ ਖੁਸ਼ੀ, ਕੋਈ ਪ੍ਰੋਗਰਾਮ ਹੁੰਦਾ ਜਾਂ ਉਹਨਾਂ ਦੇ ਘਰ ਬੱਚਾ ਹੁੰਦਾ ਜਾਂ ਉਹਨਾਂ ਦੀ ਕੋਈ ਵੀ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਸੰਗਤਾਂ ਦੇ ਵਿੱਚੋਂ ਹੀ ਲੋਕ ਜਿਹੜੇ ਆ ਆਪਣਾ ਜਿਹੜਾ ਆ ਕਰਦੇ ਨੇ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰਾ ਜਿਹੜਾ ਪ੍ਰਸਾਦ ਆ ਇੱਥੇ ਸੰਗਤਾਂ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦਾ ਜਿਹੜਾ ਆ ਵੰਡਿਆ ਜਾਂਦਾ ਆ। ਤੁਸੀਂ ਇਸ ਟਾਈਮ ਦੇਖਦੇ ਪਏ ਹੋ ਕਿ ਬੱਸ ਦੇ ਵਿੱਚ ਜਿਹੜੀਆਂ ਬਹੁਤ ਜ਼ਿਆਦਾ ਜਿਹੜੀ ਸੰਗਤ ਆ ਉਹ ਇਸ ਟਾਈਮ ਚੜ੍ਹੀ ਹੋਈ ਹੈ ਤੇ ਲਗਾਤਾਰ ਤੁਹਾਨੂੰ ਦੱਸਦੇ ਹਾਂ, ਇਸ ਟਾਈਮ ਤੁਸੀਂ ਦੇਖਦੇ ਪਏ ਹੋ ਵੀ ਕੱਪ ਵਾਲਾ ਕੇਕ ਜਿਹੜਾ ਆ ਉਹ ਵਰਤਾਇਆ ਜਾ ਰਿਹਾ ਸੰਗਤਾਂ ਨੂੰ। ਕੱਪ ਵਾਲਾ ਕੇਕ ਜਿਹੜਾ ਆ ਸੰਗਤਾਂ ਨੂੰ ਜਿਹੜਾ ਆ ਵਰਤਾਇਆ ਜਾਣ ਡਿਆ। ਅੱਜ ਇੱਥੇ ਦੱਸ ਦਈਏ ਕਿ ਇੱਕ ਬੱਚੇ ਦਾ ਜਿਹੜਾ ਆ ਜਨਮ ਦਿਨ ਆ, ਜਨਮ ਦਿਨ ਵਾਲੇ ਦਿਨ ਜਿਹੜਾ ਆ ਉਹ ਆਪਣੇ ਵੱਲੋਂ ਸੇਵਾ ਕਰਾ ਰਹੇ ਨੇ ਬੱਸ ਦੇ ਵਿੱਚ। ਤੁਸੀਂ ਦੇਖਦੇ ਪਏ ਹੋ ਵੀ ਕੇਕ ਜਿਹੜਾ ਆ ਉਹਨਾਂ ਵੱਲੋਂ ਜਿਹੜਾ ਆ ਸੰਗਤ ਨੂੰ ਜਿਹੜਾ ਕੇਕ ਵੰਡ ਕੇ ਜਿਹੜਾ ਆ ਉਹ ਕੀਤਾ ਜਾ ਰਿਹਾ। ਪ੍ਰਸਾਦ ਦੇ ਤੌਰ ਤੇ ਜਿਹੜਾ ਆ ਕੇਕ ਵੰਡਿਆ ਜਾ ਰਿਹਾ ਆ। ਸੰਗਤਾਂ ਜਿਹੜੀਆਂ ਬੜੀ ਜ਼ੋਰ ਸ਼ੋਰ ਦੇ ਨਾਲ ਜਿਹੜਾ ਆ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਇਸ ਟਾਈਮ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ। ਇੱਧਰ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਕੱਪ ਕੇਕ ਜਿਹੜੇ ਵਿਖਾਏ ਜਾਣ ਤੇ ਜਿਹੜੇ ਬੱਚੇ ਦਾ ਜਨਮ ਦਿਨ ਆ ਉਹਨਾਂ ਨਾਲ ਵੀ ਗੱਲ ਜਿਹੜੀ ਇਹ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਤੁਸੀਂ ਤਸਵੀਰਾਂ ਸਾਡੇ ਨਾਲ ਦੇਖਦੇ ਪਏ ਹੋ, ਮੈਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਨ ਦੀ ਜਿਹੜੀ ਕੋਸ਼ਿਸ਼ ਕਰਦਾ ਪਿਆ ਵਾਂ ਵੀ ਬੱਸ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਬਹੁਤ ਸਾਰੀ ਸੰਗਤ ਜਿਹੜੀ ਏ ਉਹ ਬੈਠੀ ਹੋਈ ਹੈ। ਬਹੁਤ ਸਾਰੀ ਸੰਗਤ ਜਿਹੜੀ ਹੈ ਬੱਸ ਦੇ ਵਿੱਚ ਇਸ ਟਾਈਮ ਬੈਠੀ ਹੋਈ ਹੈ। ਗਰਮੀ ਬਹੁਤ ਜ਼ਿਆਦਾ ਆ, ਇੰਨੀ ਗਰਮੀ ਦੇ ਬਾਵਜੂਦ ਵੀ ਜਿਹੜੀਆਂ ਸੰਗਤਾਂ ਆ ਬਾਬਾ ਜੀ ਦੇ ਦਰਸ਼ਨ ਦੇ ਲਈ ਜਿਹੜਾ ਆ ਘਰੋਂ ਨਿਕਲੀਆਂ ਹੋਈਆਂ ਨੇ ਤੇ ਚਲਦੀਆਂ ਪਈਆਂ ਨੇ। ਬਾਕੀ ਜਿਹੜੀ ਸੇਵਾਦਾਰਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਸੰਗਤਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਫਿਲਹਾਲ ਜਿਹੜਾ ਪ੍ਰਸਾਦ ਵੰਡਿਆ ਜਾ ਰਿਹਾ, ਇੱਕ ਵਾਰੀ ਉਹ ਵੰਡਿਆ ਜਾਵੇ ਤਾਂ ਜਿਹੜਾ ਆ ਥੋੜ੍ਹਾ ਜਿਹਾ ਫ੍ਰੀ ਹੋ ਜਾਣ ਭਗਤ, ਉਸ ਤੋਂ ਬਾਅਦ ਜਿਹੜੀ ਇਹ ਭਗਤਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ।
ਤੇ ਦੋਸਤੋ, ਜਿਵੇਂ ਕਿ ਅਸੀਂ ਤੁਹਾਨੂੰ ਹੁਣੇ-ਹੁਣੇ ਦੱਸਿਆ ਕਿ ਇੱਥੇ ਇੱਕ ਬੱਚੇ ਦਾ ਜਨਮ ਦਿਨ ਹੈ, ਜਿਹੜੇ ਬੱਚੇ ਦੇ ਜਨਮ ਦਿਨ ਦੇ ਉੱਤੇ ਅੱਜ ਬੱਚੇ ਵੱਲੋਂ ਸਪੈਸ਼ਲੀ ਜਿਹੜਾ ਆ ਪ੍ਰਸਾਦ ਵੰਡਿਆ ਜਾ ਰਿਹਾ, ਉਹਦੀ ਫੈਮਿਲੀ ਵੱਲੋਂ ਜਿਹੜਾ ਪ੍ਰਸਾਦ ਵੰਡਿਆ ਜਾ ਰਿਹਾ। ਅੰਦਰ ਜਿਹੜੇ ਆ ਕੇਕ ਵਗੈਰਾ ਇਹਨਾਂ ਨੇ ਵੰਡ ਚੁੱਕੇ ਆ ਤੇ ਇਸ ਟਾਈਮ ਤੁਸੀਂ ਦੇਖਦੇ ਪਏ ਹੋ ਕਿ ਬੱਚਾ ਜਿਹੜਾ ਆ ਉਹ ਖੁਦ ਆਪਣੇ ਜਨਮ ਦਿਨ ਦੇ ਉੱਤੇ ਜਿਹੜੇ ਆ ਸਮੋਸਿਆਂ ਦੀ ਸੇਵਾ ਵੀ ਨਾਲ ਦੀ ਨਾਲ ਕਰਦੇ ਆ। ਬੱਚੇ, ਕੀ ਨਾਂ ਹੈ ਆਪਣਾ?
ਰਿਤਵਿਕ ਜੀ।
ਅੱਜ ਆਪਣਾ ਜਨਮ ਦਿਨ ਹੈ, ਪਹਿਲਾਂ ਤਾਂ ਸਾਡੇ ਵੱਲੋਂ ਤੁਹਾਨੂੰ ਹੈਪੀ ਬਰਥਡੇ।
Thank you ਜੀ।
ਬਾਬਾ ਲਾਲ ਜੀ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਸਾਰਿਆਂ ਦੇ ਗੁਰੂ ਹੈ, ਇਹ ਬਹੁਤ ਚੰਗੇ ਗੁਰੂ ਹੈ। ਇਹ ਸਾਨੂੰ ਸੱਚਾਈ ਦੇ ਰਾਹ 'ਤੇ ਲੈ ਕੇ ਜਾਂਦੇ ਆ ਅਤੇ ਤਰੱਕੀ ਦੇ ਰਾਹ 'ਤੇ ਲੈ ਕੇ ਜਾਂਦੇ ਆ, ਤਰੱਕੀ ਬਖਸ਼ਦੇ ਆ।
ਬਹੁਤ ਬਹੁਤ ਵਧੀਆ। ਬੱਚੇ ਨੇ ਕਿਹਾ ਕਿ ਮਹਾਰਾਜ ਜਿਹੜੇ ਆ ਹਰ ਬੰਦੇ ਨੂੰ ਜਿਹੜਾ ਆ ਤਰੱਕੀ ਬਖਸ਼ਦੇ ਨੇ। ਸਾਡੇ ਨਾਲ ਇੱਥੇ ਭਾਈ ਸਾਹਿਬ ਵੀ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਇਹਨਾਂ ਦੇ ਬੇਟੇ ਦਾ ਜਨਮ ਦਿਨ ਹੈ। ਪਹਿਲਾਂ ਤੇ ਬੱਚੇ ਦੇ ਜਨਮ ਦਿਨ ਦੀ ਤੁਹਾਨੂੰ ਬਹੁਤ ਜ਼ਿਆਦਾ ਮੁਬਾਰਕਾਂ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ ਮਹਾਰਾਜ ਦੇ।
ਅੱਜ ਦੇ ਦਿਨ ਦੇ ਉੱਤੇ ਜਿਵੇਂ ਕਿ ਹਰ ਮਹੀਨੇ ਜਿਹੜੀ ਇੱਥੋਂ ਬੱਸ ਚੱਲਦੀ ਹੈ, ਅੱਜ ਬੱਸ ਦੀ ਸੇਵਾ ਜਿਹੜੀ ਫਿਰ ਜਾ ਰਹੀ ਹੈ, ਤੁਸੀਂ ਸਪੈਸ਼ਲ ਜਿਹੜਾ ਬੱਚੇ ਦੇ ਲਈ ਪ੍ਰਸਾਦ ਵਗੈਰਾ ਵੰਡ ਰਹੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ ਜੀ। ਹਾਂਜੀ। ਹਾਂਜੀ। ਮਹਾਰਾਜ ਦੀ ਕਿਰਪਾ ਜੀ, ਮਹਾਰਾਜ ਦੀ ਕਿਰਪਾ ਨਾਲ ਸਭ ਕੁਛ ਹੋ ਰਿਹਾ ਜੀ।
ਕਿੰਨੇ ਚਿਰ ਦਾ ਹੋ ਗਿਆ ਬੱਚਾ?
ਬੱਚਾ 17 ਸਾਲ ਦਾ ਹੋ ਗਿਆ ਜੀ।
ਤੇ ਬੱਚਾ ਬਾਬਾ ਲਾਲ ਜੀ ਦੇ ਦਰਬਾਰ ਤੋਂ ਮਿਲਿਆ?
ਬਾਬਾ ਲਾਲ ਜੀ ਮਹਾਰਾਜ ਦਾ।
ਜਿਹੜੇ ਲੋਕਾਂ ਨੂੰ ਬੱਚੇ ਨਹੀਂ ਹੋ ਰਹੇ, ਲੋਕੀ ਜਾਣਾ ਚਾਹੁੰਦੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਤਾਂ ਕਹਾਂਗੇ ਸਾਰੇ ਜਾਣ ਜੀ, ਮਹਾਰਾਜ ਦੇ ਹੱਥ ਝੋਲੀਆਂ ਭਰ ਕੇ ਮਿਲਦੇ ਆ ਇੱਥੇ ਜੀ, ਕੋਈ ਖਾਲੀ ਨਹੀਂ ਆਉਂਦਾ ਇੱਥੇ ਜੀ। ਹਾਂਜੀ, ਜੈ ਬਾਬਾ ਲਾਲ।
ਕਿੰਨੇ ਬੱਚੇ ਤੁਹਾਡੇ?
ਇੱਕ ਹੀ ਬੇਟਾ ਜੀ।
1 ਹੀ ਲੱਖ ਵਰਗਾ।
ਇੱਕ ਹੀ ਲੱਖ ਵਾਲਾ ਜੀ।
ਤੇ ਅੱਜ ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਬਹੁਤ ਜ਼ਿਆਦਾ ਜੀ।
ਬਾਬਾ ਜੀ ਦੇ ਦਰਬਾਰ ਤੇ ਸਪੈਸ਼ਲ ਜਿਹੜਾ ਆ ਪ੍ਰਸਾਦ ਵੰਡਿਆ ਜਾ ਰਿਹਾ।
ਹਾਂਜੀ ਹਾਂਜੀ, ਉਹ ਤਾਂ ਹੈ ਹੀ ਹੈ ਜੀ।
ਤੇ ਜਿਵੇਂ ਕਿ ਹੋਰ ਸੰਗਤਾਂ ਜਿਹੜੀਆਂ ਨੇ ਇੱਥੋਂ ਗੁਰਦਾਸਪੁਰ ਤੋਂ ਦਰਸ਼ਨਾਂ ਦੇ ਲਈ ਜਾਣਾ ਚਾਹੁੰਦੀ, ਉਹਨਾਂ ਨੂੰ ਕੀ ਮੈਸੇਜ ਦੇਣਾ?
ਅਸੀਂ ਤਾਂ ਕਹਿੰਦੇ ਆ ਮਹਾਰਾਜ ਨਾਲ ਹਰ ਬੰਦੇ ਨੂੰ ਜੁੜਨਾ ਚਾਹੀਦਾ ਜੀ। ਹਰ ਕੋਈ ਬੰਦਾ ਤੋਂ ਖਾਲੀ ਨਹੀਂ ਆਉਂਦਾ ਜੀ, ਝੋਲੀਆਂ ਭਰ ਭਰ ਕੇ ਉੱਥੇ ਆਉਂਦਾ ਜੀ। ਜੈ ਸ਼੍ਰੀ ਬਾਬਾ ਲਾਲ ਜੀ।
ਕੀ ਨਾਂ ਹੈ ਤੁਹਾਡਾ?
ਵਿਪਨ ਕੋਹਲੀ।
ਇਹ ਸੀ ਜੀ ਸਾਡੇ ਨਾਲ ਵਿਪਨ ਕੋਹਲੀ ਜੀ, ਜਿਨ੍ਹਾਂ ਦੇ ਬੇਟੇ ਦਾ ਅੱਜ ਜਨਮ ਦਿਨ ਆ। ਬਾਬਾ ਲਾਲ ਜੀ ਦੇ ਦਰਬਾਰ ਤੋਂ ਜਿਹੜਾ 17 ਸਾਲ ਪਹਿਲਾਂ ਇਹਨਾਂ ਦੀ ਝੋਲੀ ਭਰਦੀ ਏ, 17 ਸਾਲ ਦਾ ਬੱਚਾ ਹੋ ਚੁੱਕਾ ਆ ਤੇ ਅੱਜ ਜਿਹੜਾ ਆ ਇੱਥੇ ਬੱਸ ਦੇ ਜਿਹੜੀ ਸੇਵਾ ਜਾ ਰਹੀ ਹੈ, ਫ੍ਰੀ ਬੱਸ ਸਰਵਿਸ ਜਾ ਰਹੀ ਹੈ, ਉਹਦੇ 'ਚ ਸੇਵਾ ਕਰਦੇ ਹੋਏ ਜਿਹੜੇ ਆ ਨਜ਼ਰ ਆਏ ਨੇ ਭਾਈ ਹੋਰੀ। ਤੇ ਨਾਲ ਦੀ ਨਾਲ ਇਹਨਾਂ ਨੇ ਜਿਹੜਾ ਪ੍ਰਸਾਦ ਜਿਹੜਾ ਇਹਨਾਂ ਵੱਲੋਂ ਵੰਡਿਆ ਜਾ ਰਿਹਾ, ਤੁਸੀਂ ਤਸਵੀਰਾਂ ਦੇ ਵਿੱਚ ਵੇਖਦੇ ਪਏ ਹੋ ਵੀ ਪ੍ਰਸਾਦ ਜਿਹੜਾ ਆ ਕੱਪ ਕੇਕ ਵੰਡੇ ਗਏ ਨੇ, ਸਮੋਸੇ ਵੰਡੇ ਗਏ ਨੇ, ਬਹੁਤ ਸਾਰੀਆਂ ਸੰਗਤਾਂ ਜਿਹੜਾ ਆ ਪ੍ਰਸਾਦ ਦਾ ਲਾਹਾ ਲੈ ਰਹੀਆਂ ਨੇ। ਸਾਡੇ ਨਾਲ ਇਸ ਟਾਈਮ ਇੱਥੇ ਸੇਵਾਦਾਰ ਵੀ ਮੌਜੂਦ ਨੇ, ਸੇਵਾਦਾਰਾਂ ਨਾਲ ਵੀ ਗੱਲਬਾਤ ਕਰਨ ਜਾਵਾਂਗੇ। ਸਾਡੇ ਨਾਲ ਇਸ ਟਾਈਮ ਅਮਨ ਜੀ ਨੇ। ਅਮਨ ਜੀ, ਕੀ ਕਹਿਣਾ ਚਾਹੋਗੇ ਅੱਜ ਬਾਰੇ?
ਕੁਛ ਨਹੀਂ ਜੀ, ਅੱਜ ਮਹਾਰਾਜ ਦੀ ਕਿਰਪਾ ਨਾਲ ਜਿਹੜੀ ਆ ਦੂਜ ਤੇ ਬੱਸ ਜਾ ਰਹੀ ਆ। ਮਹਾਰਾਜ ਦੀ ਆਗਿਆ ਤੇ ਆਸ਼ੀਰਵਾਦ ਨਾਲ ਜਿਹੜੀ ਆ ਪਿਛਲੇ 3 ਸਾਲਾਂ ਤੋਂ ਜਿਹੜੀ ਬੱਸ ਸ਼ੁਰੂ ਕੀਤੀ ਦੀ ਆ। ਬਸ ਹੋਰ 2 ਕੁ ਮਹੀਨਿਆਂ ਬਾਅਦ ਮਹਾਰਾਜ ਦੀ ਕਿਰਪਾ ਨਾਲ ਜਿਹੜੇ 3 ਸਾਲ ਬੱਸ ਨੂੰ ਪੂਰੇ ਹੋਏ ਨੇ ਆ, ਉਦੋਂ ਵੀ ਮਹਾਰਾਜ ਦੀ ਕਿਰਪਾ ਨਾਲ ਜੋ ਸਾਡੀ ਸਭਾ ਦਾ ਮਹਾਰਾਜ ਦਾ ਜੋ ਹੁਕਮ ਹੋਏਗਾ, ਜੋ ਸੇਵਾਦਾਰਾਂ ਦਾ ਹੁਕਮ ਹੋਏਗਾ, ਉੱਦਾਂ ਪ੍ਰੋਗਰਾਮ ਕਰਾਂਗੇ। ਅੱਜ ਸਾਡੇ ਸੇਵਾਦਾਰ ਆ ਵਿਪਨ ਭਾਜੀ, ਉਹਨਾਂ ਦੇ ਬੇਟੇ ਦਾ ਜਨਮ ਦਿਨ ਆ। ਪਹਿਲਾਂ ਉਹਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਵਾਂ ਅੱਜ। ਤੇ ਉਹਨਾਂ ਨੇ ਆਪਣੇ ਬੇਟੇ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਸੰਗਤ ਦੀ ਵੇਖੋ ਜੀ ਸੇਵਾ ਕੀਤੀ ਆ। ਮਹਾਰਾਜ ਦੁੱਧ ਵਾਲੇ ਨੂੰ ਦੁੱਧ ਤੇ ਪੁੱਤ ਵਾਲੇ ਨੂੰ ਪੁੱਤ ਦਿੰਦੇ ਆ ਜੀ, ਵੇਖੋ ਸਭ ਉਹਨਾਂ ਦੀ ਕਿਰਪਾ ਵਾ ਮਹਾਰਾਜ ਜੀ ਦੀ।
ਅਮਨ ਜੀ, ਜਿਵੇਂ ਪੁੱਤਰ ਦੇ ਜਨਮ ਦਿਨ ਦੀ ਗੱਲਬਾਤ ਕੀਤੀ ਜਾ ਰਹੀ ਹੈ, ਜਿਨ੍ਹਾਂ ਨੂੰ ਪੁੱਤਰ ਨਹੀਂ ਮਿਲ ਰਿਹਾ ਜਾਂ ਜਿਹੜੇ ਦੌੜ ਕੱਢ ਰਹੇ, ਉਹਨਾਂ ਨੂੰ ਕੀ ਮੈਸੇਜ ਦੇਣਾ?
ਵੇਖੋ ਜੀ, ਉਹ ਦਰਬਾਰ ਤੋਂ ਕੋਈ ਖਾਲੀ ਨਹੀਂ ਜਾਂਦਾ। ਉਹ ਬਸ ਸੱਚੇ ਮਨ ਨਾਲ ਉਸ ਦਰਬਾਰ 'ਤੇ ਜਿਹੜਾ ਕਈ ਝੁਕ ਜੇ ਜਾ ਕੇ ਤੇ ਉਹਦੀਆਂ ਰੈਲਾਂ ਫੈਲਾਂ ਹੋ ਜਾਂਦੀਆਂ ਜੀ।
ਜਿਹੜੀਆਂ ਸੰਗਤਾਂ ਹੋਰ ਵੀ ਤੁਹਾਡੇ ਨਾਲ ਇੱਥੋਂ ਯਾਤਰਾ ਦੇ ਲਈ ਜਾਣਾ ਚਾਹੁੰਦੀ ਹੈ, ਸੰਗਤ ਦਰਸ਼ਨ ਕਰਨਾ ਚਾਹੁੰਦੀਆਂ ਨੇ, ਮਹਾਰਾਜ ਦੇ ਦਰਸ਼ਨ ਕਰਨਾ ਚਾਹੁੰਦੇ ਹੋ, ਉਹਨਾਂ ਨੂੰ ਕੀ ਸੰਦੇਸ਼ ਦਿਓ?
ਵੇਖੋ ਜੀ, ਸਾਰੀ ਸੰਗਤ ਮਹਾਰਾਜ ਰਾਤ ਨੂੰ 9, 9:30 ਵਜੇ ਮਹਾਰਾਜ ਜਿਹੜੇ ਸਾਰੀ ਸੰਗਤ ਨੂੰ ਦਰਸ਼ਨ ਦਿੰਦੇ ਆ। ਸਾਰੀ ਸੰਗਤ ਵੇਖੋ, ਤੁਸੀਂ ਆਪੇ ਦੇਖੋ ਬੱਸ ਦੇ ਵਿੱਚ ਕਿੱਦਾਂ ਸੰਗਤ ਦਾ ਹਜੂਮ ਆ, ਸੰਗਤ 'ਚ ਖੁਸ਼ੀ ਕਿੱਦਾਂ ਵਾ। ਤੇ ਸਭ ਮਹਾਰਾਜ ਦੀ ਕਿਰਪਾ ਵਾ ਜੀ, ਸਾਰਿਆਂ ਦਾ ਰਲ ਮਿਲ ਕੇ ਹੋ ਰਿਹਾ ਵਾ, ਕੋਈ ਇਕੱਲੇ ਤੇ ਆਪਾਂ ਕਰ ਨਹੀਂ ਰਹੇ, ਸਾਰੀ ਸੰਗਤ ਦੇ ਸਹਿਯੋਗ ਨਾਲ ਹੀ ਹੋ ਰਿਹਾ ਜੋ ਵੀ ਹੋ ਰਿਹਾ ਕੰਮ।
ਬਹੁਤ ਵਧੀਆ ਜੀ। ਇਹ ਸੀ ਜੀ ਸਾਡੇ ਨਾਲ ਮੈਨੇਜਮੈਂਟ ਕਰਦੇ ਹੋਏ ਜਿਹੜੇ ਅਰਜਨ ਭਾਜੀ। ਅਰਜਨ ਭਾਈ ਹੁਣਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਰਜਨ ਜੀ, ਤੁਸੀਂ ਅੱਜ ਦੀ ਯਾਤਰਾ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਤੇ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਵਾਂ ਕੋਹਲੀ ਪਰਿਵਾਰ ਨੂੰ, ਜਿਨ੍ਹਾਂ ਦੇ ਬੇਟੇ ਦਾ ਜਨਮ ਦਿਨ ਆ, ਤੇ ਉਹਨਾਂ ਨੂੰ ਬਹੁਤ ਬਹੁਤ ਸਾਡੇ ਗਰੁੱਪ ਵੱਲੋਂ, ਸ਼੍ਰੀ ਬਾਬਾ ਲਾਲ ਜੀ ਫਰੀ ਬੱਸ ਸੇਵਾ ਵੱਲੋਂ ਮੈਂ ਬਹੁਤ ਬਹੁਤ ਵਧਾਈ ਆ। ਤੇ ਮਹਾਰਾਜ ਉਹਨਾਂ ਦੇ ਪਰਿਵਾਰ ਨੂੰ ਤੰਦਰੁਸਤੀ ਬਖਸ਼ੇ ਤੇ ਵਧੀਆ ਉਹਨਾਂ ਦੇ ਨਿਆਣੇ ਤਰੱਕੀ ਕਰਨ, ਤੇ ਮੈਂ ਇਹੀ ਆਪਣੇ ਗਰੁੱਪ ਵੱਲੋਂ ਕਹਿਣਾ।
ਅਰਜਨ ਜੀ, ਗਰਮੀ ਵੀ ਬਹੁਤ ਆ।
ਗਰਮੀ ਬਹੁਤ ਆ, ਹੁਣ ਦੇਖੋ ਸਾਡੀ ਵੀ ਇੱਕ ਮਹਾਰਾਜ ਨੇ ਡਿਊਟੀ ਲਗਾਈ ਦੀ ਆ ਤੇ ਡਿਊਟੀ ਹੁਣ ਨਿਭਾਉਣੀ ਤੇ ਪੈਣੀ ਆ। ਬਾਕੀ ਸਾਡੇ ਵੱਡੇ ਭਾਈ ਸਾਹਿਬ ਆਹ ਗੱਲ ਕਰਨ।
ਸੰਗਤਾਂ ਪਰਵਾਹ ਨਹੀਂ ਕਰਦੀਆਂ ਗਰਮੀ ਦੀ। ਕਿਆ ਬਾਤ ਹੈ ਜੀ। ਸਾਡੇ ਨਾਲ ਭਾਈ ਸਾਹਿਬ ਵੀ ਨੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਸੁਭਾਸ਼ ਜੀ, ਸੁਭਾਸ਼ ਜੀ, ਅੱਜ ਦੀ ਯਾਤਰਾ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਸ ਯਾਤਰਾ ਬਾਰੇ ਤੇ ਗੁਰੂ ਮਹਾਰਾਜ ਜੀ ਜਾਣਦੇ ਨਾ, ਇਸ ਯਾਤਰਾ ਦਾ ਜਿਹੜਾ ਮਹੱਤਵ ਹੈ ਨਾ, ਜਦੋਂ ਵੀ ਸਾਨੂੰ ਗੁਰੂ ਮਹਾਰਾਜ ਨੇ ਗੁਰਦਾਸਪੁਰ ਤੋਂ ਫ੍ਰੀ ਬੱਸ ਚਲਾਉਣ ਦੀ ਇਜਾਜ਼ਤ ਦਿੱਤੀ ਸੀ ਨਾ, ਸਾਡੇ ਚਿਹਰੇ ਔਰ ਸਾਡੇ ਸ਼ਹਿਰ ਦੇ ਵਿੱਚ ਇਦਾਂ ਦੀ ਇੱਕ ਲਹਿਰ ਚੱਲ ਚੁੱਕੀ ਸੀ ਵੀ ਕਹਿੰਦੇ ਸੀ ਵਾਕਈ ਕੋਈ ਕਮਾਲ ਮੁੰਡੇ ਕਰ ਰਹੇ ਨੇ। ਔਰ ਇਹ ਸਾਰੀ ਜਿੰਨੀ ਵੀ ਦੇਣ ਸੀ, ਸਾਰੀ ਗੁਰੂ ਮਹਾਰਾਜ ਜੀ ਦੀ ਦੇਣ ਸੀ। ਅੱਜ ਸਾਡੇ ਫ੍ਰੀ ਬੱਸ ਸੇਵਕਾਂ ਦੇ ਗਰੁੱਪ ਵਿੱਚ ਗੁਰੂ ਮਹਾਰਾਜ ਜੀ ਦੀ ਇੰਨੀ ਅਪਾਰ ਕਿਰਪਾ ਹੋ ਗਈ ਦੀ ਹੈ ਕਿ ਤਕਰੀਬਨ ਹਰ ਮਹੀਨੇ ਜਿਹੜੀ ਸਾਡੀ ਸ਼ੋਭਾ ਯਾਤਰਾ ਇੱਥੇ ਗੁਰਦਾਸਪੁਰ ਬੱਸ ਫ੍ਰੀ ਜਾਂਦੀ ਹੈ, ਉਸ ਬੱਸ ਦੇ ਵਿੱਚ ਕਿਸੇ ਨਾ ਕਿਸੇ ਦੀ ਤਮੰਨਾ ਪੂਰੀ ਹੁੰਦੀ ਹੈ। ਅਸੀਂ ਉਹਨਾਂ ਸਾਰੇ ਹੀ ਪਰਿਵਾਰਾਂ ਨੂੰ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸਾਂ ਕਰਕੇ ਬੇਨਤੀ ਕਰਨੇ ਆ ਕਿ ਗੁਰੂ ਮਹਾਰਾਜ, ਜਿਹੜੀ ਤੇਰੇ ਦਰਬਾਰ ਤੇ ਸੰਗਤ ਦਿਲੋਂ ਨਮਸਤਕ ਹੁੰਦੀ ਹੈ ਜਾ ਕੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ, ਉਹਨਾਂ ਦੇ ਸਾਰੇ ਹੀ ਮਨ ਦੇ ਮਨੋਰਥ ਪੂਰੇ ਕਰਨੇ। ਔਰ ਖਾਸ ਕਰਕੇ ਜਿਹੜੀ ਇਸ ਬੱਸ ਦੀ ਵੀਡੀਓ ਨੂੰ ਕਵਰ ਕਰਨ ਆਏ ਨਾ ਸਾਡੇ ਭਾਈ ਸਾਹਿਬ, ਉਹਨਾਂ ਤੇ ਵੀ ਗੁਰੂ ਮਹਾਰਾਜ ਅਪਾਰ ਕਿਰਪਾ ਕਰੇ, ਕਿਉਂਕਿ ਉਹਨਾਂ ਨੂੰ ਵੀ ਇੱਕ ਵਾਰੀ ਪਤਾ ਚੱਲਿਆ ਸੀ ਸਾਡੀ ਬੱਸ ਬਾਰੇ, ਉਹ ਹਰ ਮਹੀਨੇ ਖੁਦ ਹੀ ਇੱਥੇ ਆ ਕੇ ਸਾਡੀ ਬੱਸ ਦੀ ਵੀਡੀਓ ਲਾਈਵ ਕਰਦੇ ਨੇ। ਅਸੀਂ ਉਹਨਾਂ ਤੇ ਵੀ ਬੜੀ ਕਿਰਪਾ ਦੀ ਆਸ ਕਰਨੇ ਆ ਵੀ ਗੁਰੂ ਮਹਾਰਾਜ ਉਹਨਾਂ ਤੇ ਵੀ ਮਿਹਨਤ ਭਰਿਆ ਹੱਥ ਰੱਖੇ, ਉਹਨਾਂ ਦੇ ਬੱਚਿਆਂ ਨੂੰ ਖੁਸ਼ੀਆਂ ਦੇਵੇ। ਜੈ ਸ਼੍ਰੀ ਬਾਬਾ ਲਾਲ ਜੀ, ਜੈ ਸ਼੍ਰੀ ਬਾਬਾ।
ਇਹ ਸੀ ਜੀ ਸਾਡੇ ਨਾਲ ਸੁਭਾਸ਼ ਜੀ। ਅੰਦਰ ਚੱਲਦੇ ਹਾਂ ਬੱਸ ਦੇ ਤੇ ਸਵਾਰੀਆਂ ਦੇ ਨਾਲ ਵੀ ਗੱਲ ਕਰਨ ਦੀ ਜਿਹੜੀ ਇਹ ਕੋਸ਼ਿਸ਼ ਕਰਦੇ ਹਾਂ। ਬਹੁਤ ਸਾਰੀ ਸੰਗਤ ਹੈ ਜਿਹੜੀ ਉਹ ਇੱਥੋਂ ਜਿਹੜੀ ਇਹ ਚੱਲਦੀ ਪਈ ਹੈ ਤੇ ਅੰਦਰ ਜਿਵੇਂ ਕਿ ਖਾਣ ਪੀਣ ਦੇ ਸਮਾਨ ਤੋਂ ਬਾਅਦ ਆ ਹੁਣ ਜਿਹੜਾ ਆ ਸੰਗਤਾਂ ਨੂੰ ਗਰਮੀ ਦੇ ਵਿੱਚ ਠੰਡਕ ਦੇਣ ਦੇ ਲਈ ਜਿਹੜਾ ਆ ਕੋਲਡ ਡਰਿੰਕ ਦੀ ਜਿਹੜੀ ਸੇਵਾ ਉਹ ਵੀ ਚੱਲ ਪਈ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਥੋੜ੍ਹਾ ਉੱਪਰ ਆ ਜਾਣ ਤੇ ਸੰਗਤ ਦੇ ਨਾਲ ਥੋੜ੍ਹੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਸੰਗਤ ਕੀ ਕਹਿੰਦੀ ਹੈ ਇਸ ਬਾਰੇ ਸਾਰੀ ਗੱਲਬਾਤ ਜਿਹੜੀ ਹੈ ਕਰਦੇ ਹਾਂ। ਸਾਡੇ ਨਾਲ ਇਸ ਟਾਈਮ ਬਹੁਤ ਸਾਰੀ ਸੰਗਤ ਜਿਹੜੀ ਹੈ ਉਹ ਜੁੜੀ ਹੋਈ ਹੈ, ਸੰਗਤ ਦੇ ਨਾਲ ਗੱਲਬਾਤ ਜਿਹੜੀ ਹੈ ਕਰਦੇ ਚੱਲੇ ਹਾਂ। ਆਂਟੀ, ਕਿੱਥੋਂ ਆਏ ਹੋ?
ਬੋਲੋ ਬੋਲੋ, ਇੱਥੋਂ ਹੀ ਆਏ ਅਸੀਂ, ਗੀਤਾ ਭਵਨ ਰੋਡ ਤੋਂ ਹੀ।
ਲੋਕਲ ਹੀ ਜੇ?
ਹਾਂਜੀ, ਲੋਕਲ ਹੀ।
ਤੇ ਕਿ ਪਹਿਲੀ ਵਾਰ ਜਾ ਰਹੇ ਹੋ ਕਿ ਪਹਿਲਾਂ ਵੀ ਜਾਂਦੇ ਹੋ?
ਨਹੀਂ, ਪਹਿਲਾਂ ਵੀ ਜਾਂਦੇ ਹਾਂ, ਪਹਿਲਾਂ ਵੀ ਜਾਂਦੇ, ਹਾਂਜੀ।
ਪਹਿਲਾਂ ਵੀ ਜਾਂਦੇ ਹੋ। ਕਿਵੇਂ ਲੱਗਦਾ ਫ੍ਰੀ ਬੱਸ ਸੇਵਾ ਸ਼ੁਰੂ ਹੋਈ ਹੈ?
ਵਿੱਚੋਂ ਛੁੱਟੀਆਂ। ਬਹੁਤ ਵਧੀਆ ਜੀ, ਬਹੁਤ ਵਧੀਆ। ਬੱਚਿਆਂ ਨੂੰ ਬੜਾ ਪੁੰਨ ਲੱਗਣਾ, ਸਭ ਨੂੰ ਜਾ ਕੇ ਦਰਸ਼ਨ ਕਰਾਉਂਦੇ ਨੇ ਮਹਾਰਾਜ ਦੇ ਜੀ। ਬਹੁਤ ਵਧੀਆ ਗਾ।
ਜਿਹੜੀਆਂ ਸੰਗਤਾਂ ਹੋਰ ਵੀ ਜਾਣਾ ਚਾਹੁੰਦੀਆਂ, ਕੀ ਮੈਸੇਜ ਦਿਓਗੇ ਉਹਨਾਂ ਨੂੰ?
ਉਹ ਵੀ ਆਉਣ।
ਇੱਕ ਜਿਹੜਾ ਹੈ, ਬੜੀਆਂ ਸੰਗਤਾਂ ਜਿਹੜੀਆਂ ਨੇ ਚਾਹੁੰਦੀਆਂ ਨੇ ਕਿ ਵੀ ਸਾਡੇ ਵੀ ਘਰ ਬੱਚਾ ਹੋਵੇ, ਅਸੀਂ ਵੀ ਜਾਵਾਂਗੇ, ਸੇਵਾ ਕਰਾਂਗੇ।
ਠੀਕ ਹੈ, ਹਾਂਜੀ। ਮਿਲਦਾ ਜੀ ਉਹਨਾਂ ਦੇ ਦਰ ਤੋਂ ਸਭ ਕੁਝ, ਬਾਬਾ ਲਾਲ ਜੀ ਦੇ ਦਰ ਤੋਂ ਸਭ ਕੁਝ ਮਿਲਦਾ ਜੀ।
ਜਿਹੜੀਆਂ ਇਸ ਤਰ੍ਹਾਂ ਦੀਆਂ ਬੀਬੀਆਂ ਦੇਖ ਰਹੀਆਂ ਨੇ ਤੁਹਾਨੂੰ, ਜਿਨ੍ਹਾਂ ਦੇ ਬੱਚਾ ਨਹੀਂ, ਉਹਨਾਂ ਨੂੰ ਕੀ ਮੈਸੇਜ ਦਿਓਗੇ?
ਉਹਨਾਂ ਨੂੰ ਮੈਸੇਜ ਇਹ ਕਿ ਆਓ ਮਹਾਰਾਜ ਦੇ ਦਰਸ਼ਨ ਕਰੋ, ਉੱਥੇ ਆਪਣੀ ਸੱਚੀ ਸ਼ਰਧਾ ਭਾਵਨਾ ਨਾਲ ਆਓ ਤੇ ਤੁਹਾਨੂੰ ਸਭ ਕੁਝ ਬਾਬਾ ਲਾਲ ਜੀ ਦੇਣਗੇ, ਝੋਲੀਆਂ ਭਰਦੇ ਨੇ ਜੀ ਉਹ, ਤਾਂ ਹੀ ਤੇ ਉਹਨਾਂ ਨੂੰ ਲਾਲਾਂ ਵਾਲੇ ਕਹਿੰਦੇ ਨੇ। ਠੀਕ ਹੈ ਜੀ।
ਬਾਬਾ ਲਾਲ ਜੀ, ਸਹੀ ਗੱਲ ਹੈ ਕਿ ਬਾਬਾ ਲਾਲ ਜੀ ਜਿਹੜੇ ਕਿ ਲਾਲਾਂ ਵਾਲੇ ਹੀ ਕਹਾਉਂਦੇ ਨੇ ਤੇ ਬਾਬਾ ਲਾਲ ਜੀ ਜਿਹੜੇ ਆ ਹਰ ਇੱਕ ਜਿਹੜੇ ਬੰਦੇ ਦੀ ਜਿਹੜੀ ਝੋਲੀ ਭਰਦੇ ਆ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਹੈ ਦਿੱਕਤ ਹੋਵੇ ਉੱਥੇ ਜਾ ਕੇ ਖਤਮ ਹੋ ਜਾਂਦੀ ਹੈ। ਸਾਡੇ ਨਾਲ ਹੋਰ ਵੀ। ਮੈਮ, ਕਿੱਥੋਂ ਆਏ ਤੁਸੀਂ?
ਅਸੀਂ ਲੋਕਲ ਤੋਂ ਹੀ ਹਾਂ।
ਲੋਕਲ ਹੀ। ਕਿੰਨਾ ਚਿਰ ਹੋਇਆ ਜਾਂਦਿਆਂ?
ਹਾਂਜੀ, 10 ਕੁ ਸਾਲ ਹੋ ਗਏ ਸਾਨੂੰ ਜਾਂਦਿਆਂ ਨੂੰ।
10 ਕੁ ਸਾਲ ਹੋ ਗਏ ਜਾਂਦਿਆਂ ਲਗਾਤਾਰ?
ਹਾਂਜੀ। ਹਾਂਜੀ, ਲਗਾਤਾਰ। ਪਹਿਲੇ ਜਾਂਦੇ ਸੀ ਆਟੋ ਤੇ, ਤੇ ਫਿਰ ਇਹਨਾਂ ਨੇ ਫਰੀ ਬੱਸ ਲਾਤੀ, 3 ਕੁ ਸਾਲ ਹੋ ਗਏ, ਤੀਜਾ ਸਾਲ ਲੱਗੇ ਦਾ ਵਾ। ਹਰ ਮਹੀਨੇ ਜਾਈਦਾ।
ਹਰ ਮਹੀਨੇ ਜਾਂਦੇ ਹੋ?
ਹਾਂਜੀ, ਹਰ ਮਹੀਨੇ ਜਾਈ।
ਕਿਵੇਂ ਲੱਗਦਾ ਵੈਸੇ?
ਬਹੁਤ ਵਧੀਆ ਲੱਗਦਾ ਵਾ ਕਿ ਕੋਈ ਵੀ ਜਿਹੜੀ ਸੰਗਤ ਨਹੀਂ ਵੀ ਜਾਣਾ ਚਾਹੁੰਦੀ, ਅਸੀਂ ਵੱਧ ਤੋਂ ਵੱਧ ਇਹੀ ਗੱਲ ਕਹਿੰਦੇ ਹਾਂ, ਸਾਰੀ ਸੰਗਤਾਂ ਜਿਹੜੀਆਂ ਬਜ਼ੁਰਗਾਂ ਵਾ, ਉਹਨਾਂ ਦੇ ਬੱਚਿਆਂ ਤੋਂ ਕੰਮ ਕਾਰ ਤੋਂ ਉਹਨਾਂ ਨੂੰ ਵਿਹਲ ਨਹੀਂ ਮਿਲਦੀ, ਉਹਨਾਂ ਨੂੰ ਲੈ ਕੇ ਇਸ ਸੇਵਾ ਜਿਹੜੇ ਬੱਚੇ ਥੋੜ੍ਹੀ ਥੋੜ੍ਹੀ ਸੇਵਾ ਪਾ ਕੇ ਬੱਸ ਖੜਦੇ ਨੇ।
ਜਿਵੇਂ ਕਿ ਕਹਿੰਦੇ ਆ ਕਿ ਫ੍ਰੀ ਬੱਸ ਸੇਵਾ, ਫ੍ਰੀ ਬੱਸ ਸੇਵਾ ਹੈ, ਕੋਈ ਪੈਸਾ ਤਾਂ ਨਹੀਂ ਲੈਂਦੇ?
ਨਹੀਂ, ਕੋਈ ਪੈਸਾ ਨਹੀਂ ਲੈਂਦੇ। ਕਿਸੇ ਦੀ ਸ਼ਰਧਾ ਵਾ, ਉਹ ਜੋ 5-10 ਦਾ ਮੱਥਾ ਟੇਕ ਸਕਦਾ ਆਪਣੀ ਸ਼ਰਧਾ ਨਾਲ, ਇਹ ਕੋਈ ਪੈਸਾ ਨਹੀਂ ਲੈਂਦੇ।
ਇਸ ਟਾਈਮ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਬਾਬਾ ਲਾਲ ਜੀ ਦੇ ਦਰਬਾਰ ਦੇ ਉੱਤੇ ਜਿਹੜੀ ਬੱਸ ਆ ਉਹ ਜਾ ਰਹੀ ਹੈ। ਇੱਥੋਂ ਬਿਲਕੁਲ ਫ੍ਰੀ ਬੱਸ ਸੇਵਾ ਜਿਹੜੀ ਹੈ ਕੀਤੀ ਜਾਂਦੀ ਹੈ ਸੰਗਤਾਂ ਵੱਲੋਂ। ਸੰਗਤਾਂ ਨੂੰ ਲੈ ਕੇ ਜਿਹੜਾ ਆ ਬਾਬਾ ਲਾਲ ਜੀ ਦੇ ਦਰਬਾਰ ਦੇ ਉੱਤੇ ਜਿਹੜੀ ਹੈ ਬੱਸ ਹਰ ਮਹੀਨੇ ਜਿਹੜੀ ਜਾਂਦੀ ਹੈ। ਦੋਸਤੋ, ਜਿਵੇਂ ਕਿ ਤੁਸੀਂ ਦੇਖਦੇ ਪਏ ਹੋ ਕਿ ਬਾਬਾ ਲਾਲ ਜੀ ਦੇ ਦਰਬਾਰ ਦੇ ਉੱਤੇ ਜਿਹੜੀ ਬੱਸ ਆ ਉਹ ਜਾਣ ਦੇ ਲਈ ਪੂਰੀ ਤਰ੍ਹਾਂ ਰੈਡੀ ਹੋ ਚੁੱਕੀ ਹੈ। ਸੰਗਤਾਂ ਦੇ ਨਾਲ ਗੱਲਬਾਤ ਕੀਤੀ, ਜਿਹੜੀ ਇੱਥੋਂ ਸੰਗਤਾਂ ਨੂੰ ਲੈ ਕੇ ਕਮੇਟੀ ਜਾਂਦੀ ਹੈ, ਜਿਹੜੇ ਸੇਵਾਦਾਰ ਬੱਸ ਲੈ ਕੇ ਜਾਂਦੇ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ। ਜੇਕਰ ਤੁਸੀਂ ਵੀ ਬਾਬਾ ਲਾਲ ਜੀ ਦੇ ਦਰਬਾਰ ਦੇ ਉੱਤੇ ਜਾਣਾ ਚਾਹੁੰਦੇ ਹੋ, ਦਰਸ਼ਨ ਕਰਨਾ ਚਾਹੁੰਦੇ ਹੋ, ਤੇ ਹਰ ਮਹੀਨੇ ਦੂਜ ਵਾਲੇ ਦਿਨ ਸੀਤਾਰਾਮ ਪੈਟਰੋਲ ਪੰਪ ਗੁਰਦਾਸਪੁਰ ਤੋਂ ਬੱਸ ਚੱਲ ਕੇ ਜਿਹੜੀ ਧਿਆਨਪੁਰ ਪਹੁੰਚਦੀ ਹੈ, ਤੁਸੀਂ ਪਹੁੰਚ ਕੇ ਜਿਹੜਾ ਆ ਇਸ ਬੱਸ ਦਾ ਲਾਹਾ ਲੈ ਕੇ ਮਹਾਰਾਜ ਜੀ ਦੇ ਦਰਸ਼ਨ ਕਰ ਸਕਦੇ ਹੋ। ਤੁਸੀਂ ਦੇਖਦੇ ਪਏ ਹੋ ਮੇਰਾ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਸੰਜੀਵ ਬਾਵਾ ਦੇ ਨਾਲ। ਧੰਨਵਾਦ।